ਸਵਾਗਤ ਹੈ ਦੋਸਤੋ ਤੁਹਾਡਾ Maan Sahib ਚੈਨਲ ਤੇ। ਲਓ ਵੀ ਅੱਜ ਫੇਰ ਆਪਾਂ ਇੱਕ ਤੋਕੜ ਗੱਭਣ ਮੱਝ ਦੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਕਵਰ ਕਰ ਰਹੇ ਹਾਂ ਆਪਾਂ ਆਪਣੇ ਘਰੋਂ, ਪਿੰਡ ਮਹਾਰਾਜ ਦੇ ਕੋਠੇ ਕਪਾਹਾਂ ਵਾਲੇ, ਜ਼ਿਲ੍ਹਾ ਬਠਿੰਡਾ। ਰਾਮਪੁਰੇ ਦੇ ਜਮਾ ਨਾਲ ਆ, ਲਹਿਰੇ ਧੂਰਕੋਟ ਤੋਂ ਵੀ 2 ਕਿਲੋਮੀਟਰ ਤੇ ਆ ਤੇ ਰਾਮਪੁਰੇ ਤੋਂ ਵੀ 2 ਕਿਲੋਮੀਟਰ ਤੇ ਆ ਤੇ ਮਹਾਰਾਜ ਤੋਂ ਵੀ। ਵਿਚਾਲੇ ਜੇ ਆਪਣੇ ਕੋਠੇ ਆ, ਕੋਠੇ ਕਪਾਹਾਂ ਵਾਲੇ। ਤੇ ਅੱਜ ਆਪਾਂ ਤੋਕੜ ਗੱਭਣ ਝੋਟੀ ਲੈ ਕੇ ਆਏ ਹਾਂ, 2 ਮਹੀਨਿਆਂ ਦੀ, ਚੈੱਕ ਪਾਸ ਤੇ 6 ਕਿਲੋ ਦੁੱਧ। ਥੋੜਾ ਜਿਹਾ ਓਪਰਾ ਕਰਦੀ ਆ ਹਜੇ, ਕਿਉਂਕਿ ਰਾਤ ਹੀ ਆਈ ਹੈਗੀ ਤੇ ਹੁਣ ਆਪਾਂ ਟੀਕਾ ਲਾ ਕੇ ਚੋਈ ਹੈਗੀ, ਓਪਰਾ ਕਰਦੀ ਕਰਕੇ। ਤੇ 6 ਕਿਲੋ ਦੁੱਧ ਆਪਾਂ ਚੋ ਕੇ ਲਿਆਏ ਆ ਮਾਲਕਾਂ ਦੇ ਘਰੋਂ ਤੇ ਬਾਕੀ ਹੌਲੀ ਹੌਲੀ ਟਿਕ ਜੂਗੀ। ਤੁਹਾਨੂੰ ਪਤਾ ਤੋਕੜ ਪਸ਼ੂ ਕਿਰਾਂ ਕਰਦੇ ਹੁੰਦਾ। ਬਿਨਾਂ ਬੱਚੇ ਤੋਂ 2 ਮਹੀਨਿਆਂ ਦੀ ਗੱਭਣ, 6 ਲੀਟਰ ਦੁੱਧ, ਚੰਗੇ ਕੱਦ ਚ ਆ ਗਈ। ਇਹ ਨਾ ਸੋਚੋ ਪਤਾ ਨਹੀਂ ਵੀਡੀਓ 'ਚ ਕੱਦ ਬਣਾਇਆ ਹੋਇਆ, ਕੱਦ ਬਹੁਤ ਆ ਝੋਟੀ ਦਾ। ਤੀਜਾ ਸੂਆ, ਸਿੰਗ ਥੋੜਾ ਜਿਹਾ ਵੀ ਉੱਪਰ ਜੇ ਨੂੰ ਉੱਚਾ ਜਿਹਾ ਹੋਣਾ ਕਰਕੇ ਮਾੜਾ ਖੁੱਲਾ ਲੱਗਦਾਗਾ ਤੇ ਵੈਸੇ ਫੇਸ ਕੁਆਲਿਟੀ ਬਹੁਤ ਸੋਹਣੀ ਆ। ਥਣ ਲੇਵੇ ਦੀ ਪੂਰੀ ਸਾਫ਼ ਹੈਗੀ, ਪੋਲੀ ਧਾਰ ਹੈਗੀ, ਕੋਈ ਆਈ ਨਹੀਂ ਵੀ ਦਿੱਕਤ ਆ ਚੋਣ ਦੀ। ਥਣ ਲੇਵਾ ਪੂਰਾ ਸਾਫ਼ ਆ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ ਰੱਖਦੀ। ਤੇ ਰੇਟ ਕਰਦੇ ਆ ਲੈਣ ਦੇਣ ਜਾਂ 65,000 ਰੁਪਈਆ ਜਮਾ ਲੈਣ ਦੇਣ ਜਾਂ ਕਿਤੇ ਕਹਿ ਦੋ ਵੀ ਮੁੱਲ ਕੀਤਾਗਾ, ਕਿਉਂਕਿ ਤੋਕੜ ਗੱਭਣ ਮੱਝ ਮਿਲਦੀ ਨਹੀਂ, ਤੁਹਾਨੂੰ ਆਪ ਹੀ ਪਤਾ। ਸਾਡਾ ਫੋਨ ਨੰਬਰ ਹੈ 9781274047 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਕਿਸੇ ਦੇ ਵੀ ਮੱਝ ਪਸੰਦ ਆਉਂਦੀ ਹੈ, ਕੋਈ ਤੋਕੜ ਗੱਭਣ ਲੈਣ ਦਾ ਚਾਹਵਾਨ ਤਾਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।